ਹਾਂਜੀ, ਕੀ ਨਾਮ ਭਾਜੀ?
ਵਿਨੈ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਨਵਰਾਤਰਾ ਤੇ?
ਅੱਜ ਨਰਾਤਾ ਹੈ, ਤੁਸੀਂ ਦੇਖ ਹੀ ਰਹੇ ਹੋ ਕਿ ਕਿੱਦਾਂ ਸੰਗਤਾਂ ਜਿਹੜੀਆਂ ਇੱਥੇ ਮੰਦਰ ਹੁੰਮ ਹੁਮਾ ਕੇ ਪਹੁੰਚੀਆਂ ਨੇ ਤੇ ਇਸ ਮੰਦਰ ਦੀ ਬਹੁਤ ਹੀ ਮਾਨਤਾ ਹੈ। ਇੱਥੋਂ ਜੋ ਵੀ ਮੰਗਦੇ ਆ ਅਸੀਂ, ਉਹ ਆਸ ਮੁਰਾਦ ਪੂਰੀ ਹੁੰਦੀ ਹੈ ਜੀ।
ਭੇਟ ਸੁਣਾਓਗੇ ਸਾਡੇ ਕੋਲ ਕਰ
ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਐ, ਮੈਨੂੰ ਤੇਰੀ ਆਦਤ ਪੈ ਗਈ ਐ। ਮੈਂ ਜੁਦਾਈਆਂ ਸਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ। ਤੂੰ ਸਾਰੇ ਜੱਗ ਦੀ ਮਾਂ ਹੈ, ਮੈਨੂੰ ਮੇਰੀ ਮਾਂ ਨੇ ਦੱਸਿਆ ਸੀ, ਬੱਚਿਆਂ ਲਈ ਠੰਡੀ ਛਾਂ ਏ, ਮੈਨੂੰ ਮੇਰੀ ਮਾਂ ਨੇ ਦੱਸਿਆ ਸੀ। ਮੈਂ ਖਾਲੀ ਬਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਮੈਂ ਮਹੰਤ ਅਮਿਤ ਸ਼ਾਹ, ਮੰਦਰ ਸ਼੍ਰੀ ਕਾਲੀ ਦੁਆਰਾ ਤੋਂ ਨਾਲ ਆਪਣੇ ਸਮੂਹ ਸੇਵਾਦਾਰਾਂ ਵੱਲੋਂ ਚੇਤਰ ਮਾਸ ਦੇ ਨਵਰਾਤਰਿਆਂ ਦੀਆਂ ਸਾਰਿਆਂ ਭਗਤਾਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ। ਅੱਜ ਦੇ ਦਿਨ ਹਿੰਦੂ ਸ਼ਾਸਤਰਾਂ ਅਨੁਸਾਰ ਸਾਡਾ ਨਵ ਵਰਸ਼, ਨਵ ਸੰਵਤ ਵੀ ਸ਼ੁਰੂ ਹੁੰਦਾ ਹੈ, ਜੋ ਕਿ ਇਸ ਸਾਲ 2080 ਹੈ। ਨਵ ਸੰਵਤ 'ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਮਹਾਮਾਈ ਸਾਰਿਆਂ ਦੀਆਂ ਝੋਲੀਆਂ ਭਰੇ, ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਤੇ ਇਹੋ ਹੀ ਕਾਮਨਾ ਦੇ ਨਾਲ ਸਾਰਿਆਂ ਨੂੰ ਮੈਂ ਸ਼ੁਭਕਾਮਨਾਵਾਂ ਦਿੰਦਾ ਹਾਂ। ਜੈ ਮਾਤਾ ਦੀ।
ਇੱਕ ਮੰਦਿਰ ਦਾ ਇਤਿਹਾਸ ਹੈ, ਉਹ ਦੱਸ ਦਿਓ ਸਾਨੂੰ ਮਾੜਾ ਜਿਹਾ।
ਮੰਦਰ ਸ਼੍ਰੀ ਕਾਲੀ ਦੁਆਰਾ ਬਹੁਤ ਪ੍ਰਾਚੀਨ ਮੰਦਰ ਹੈ। ਇੱਥੋਂ ਦੀ ਜੋ ਮਹਾਮਾਈ ਕਾਲੀ ਮਾਤਾ ਜੀ ਦੀ ਪ੍ਰਤਿਮਾ ਹੈ, ਉਹ ਸਵੈੰਭੂ ਹੈ। ਇੱਥੋਂ ਦੀਆਂ ਸਾਡੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਇੱਥੋਂ ਦੀ ਸੇਵਾ ਕਰ ਰਹੀਆਂ ਹਨ ਅਤੇ ਭਗਤਾਂ ਦੀਆਂ ਨਿਰੰਤਰ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇੱਥੇ ਮਾਂ ਦਾ ਜੋ ਸਵਰੂਪ ਹੈ, ਉਹ ਸ਼ਾਂਤ ਰੂਪ ਦੇ ਵਿੱਚ ਹੈ। ਜਦੋਂ ਅਸ਼ਵਿਨ ਮਾਸ ਦੇ ਨਵਰਾਤਰੇ ਆਉਂਦੇ ਨੇ, ਉਦੋਂ ਇੱਥੇ ਲੰਗੂਰ ਪ੍ਰਥਾ ਵੀ ਮਨਾਈ ਜਾਂਦੀ ਹੈ, ਜੋ ਕਿ ਵਰਲਡ ਦੇ ਵਿੱਚ ਸਿਰਫ ਦੋ ਮੰਦਰਾਂ ਦੇ ਵਿੱਚ ਮਾਨਿਅਤਾ ਪ੍ਰਾਪਤ ਹੈ। ਇੱਕ ਦੁਰਗਿਆਣਾ ਟੈਂਪਲ ਸ਼੍ਰੀ ਅੰਮ੍ਰਿਤਸਰ, ਦੂਸਰਾ ਸਾਡੇ ਸ਼੍ਰੀ ਮਹਾਮਾਈ ਦੇ ਦੁਆਰੇ, ਮਾਂ ਕਾਲੀ ਦੁਆਰੇ ਬਟਾਲਾ।
ਪਰ ਕਹਿੰਦੇ ਵੀ ਇੱਥੇ ਖੂਹ ਵੀ ਹੁੰਦਾ ਸੀ ਪੁਰਾਣੇ?
ਹਾਂਜੀ, ਇੱਥੇ ਹੁਣ ਉੱਥੇ ਸ਼ਿਵਾਲਾ ਹੈ, ਉੱਥੇ ਖੂਹ ਹੁੰਦਾ ਸੀਗਾ। ਉੱਥੋਂ ਸਾਡੇ ਬਜ਼ੁਰਗਾਂ ਨੂੰ ਸੁਪਨ ਆਇਆ ਕਿ ਮੈਂ ਇੱਥੇ ਵਿਰਾਜਮਾਨ ਹਾਂ ਅਤੇ ਉਹਨਾਂ ਨੇ ਫਿਰ ਬਹੁਤ ਹੀ ਆਦਰ ਸਨਮਾਨ ਦੇ ਨਾਲ ਉਹਨਾਂ ਨੂੰ ਮਹਾਂਮਾਈ ਨੂੰ ਇੱਥੋਂ ਕੱਢਿਆ ਅਤੇ ਮਹਾਂਮਾਈ ਦੀ ਸਥਾਪਨਾ ਜਿੱਥੇ ਕੀਤੀ, ਉੱਥੇ ਫਿਰ ਅੱਜ ਵੀ ਮਹਾਂਮਾਈ ਦੀ ਉੱਦਾਂ ਹੀ ਪਾਠ ਪੂਜਾ ਹੋ ਰਹੀ ਹੈ ਅਤੇ ਉੱਦਾਂ ਹੀ ਮਹਾਂਮਾਈ ਸਾਰਿਆਂ ਦੀਆਂ ਝੋਲੀਆਂ ਭਰ ਰਹੀ ਹੈ।
ਭੈਣ ਜੀ, ਆਪਣਾ ਨਾਮ ਦੱਸ ਦਿਓ।
ਨਿਕਿਤਾ ਚੱਡਾ।
ਅੱਜ ਪਹਿਲਾ ਨਰਾਤਾ ਵਾ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ ਹੈ। ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਦੀਵਾਲੀ ਹੈ। ਮਾਂ ਦੇ ਦਰ ਤੇ ਬਹੁਤ ਰੌਣਕ ਲੱਗੀ ਹੋਈ ਹੈ। ਸਭ ਦੀਆਂ ਝੋਲੀਆਂ ਭਰਦੀਆਂ ਇੱਥੋਂ।
ਕਾਲੀ ਦੁਆਰਾ ਮੰਦਿਰ ਬਟਾਲੇ ਦੇ ਵਿੱਚ
ਬਹੁਤ ਫੇਮਸ ਹੈ। ਇਹ ਸ਼ਕਤੀ ਪੀਠ ਹੈ, ਸਿੱਧ ਸ਼ਕਤੀ ਪੀਠ ਹੈ ਬਟਾਲੇ ਦਾ।
ਇੱਥੋਂ ਸਭ ਦੀਆਂ ਆਸਾਂ ਮੁਰਾਦਾਂ
ਪੂਰੀਆਂ ਹੁੰਦੀਆਂ।
ਭੈਣ ਜੀ, ਕੀ ਨਾਮ ਤੁਹਾਡਾ?
ਵੰਦਨਾ।
ਅੱਜ ਪਹਿਲਾ ਨਰਾਤਾ ਵਾ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਪਹਿਲੇ ਨਰਾਤੇ ਮਾਂ ਦੇ ਦਰਬਾਰ 'ਤੇ ਬਹੁਤ ਰੌਣਕ ਹੁੰਦੀ ਹੈ, ਸਾਰੇ ਆਉਂਦੇ ਆ, ਆਪਣੇ ਦੁਰਗਾ ਸਤੁਤੀ ਦਾ ਪਾਠ ਕਰੀਦਾ ਅਸੀਂ ਇੱਥੇ। ਜੋ ਪਾਇਆ ਮਾਂ ਦੇ ਦਰ ਤੋਂ ਹੀ ਪਾਇਆ। ਮਾਂ ਸਭ ਦੀਆਂ ਮੁਰਾਦਾਂ ਪੂਰੀਆਂ ਕਰਦੀ ਹੈ। ਮਾਂ ਆਪ ਪ੍ਰਗਟ ਹੋਈ ਦੀ ਹੈ ਸਾਡੇ ਬਟਾਲੇ 'ਚ। ਇਹ ਕਾਲੀ ਦੁਆਰੇ ਦੀ ਸਾਡੇ ਬਟਾਲੇ 'ਚ ਬਹੁਤ ਮਾਨਤਾ ਔਰ ਬਟਾਲਾ ਕੰਧ ਸਾਹਿਬ ਔਰ ਕਾਲੀ ਦੁਆਰੇ ਦੇ ਨਾਲ ਹੀ ਮਸ਼ਹੂਰ ਆ। ਇਹਦੇ ਬੱਚੇ ਇਹਦੇ ਦਰ 'ਤੇ ਹੀ ਆ ਕੇ ਖੁਸ਼ ਰਹਿੰਦੇ ਆ। ਅਸੀਂ ਆਈਏ ਨਾ ਆਈਏ, ਮਾਂ ਸਾਡਾ ਦਰ ਨਹੀਂ, ਸਾਡਾ ਨਹੀਂ ਛੱਡਦੀ ਬਾਂਹ। ਇਹਨੇ ਬਾਂਹ ਸਾਡੀ ਫੜ ਕੇ ਰੱਖੀ ਦੀ ਹੈ। ਇਹ ਸਭ ਦੀਆਂ ਆਸਾਂ ਮੁਰਾਦਾਂ ਸਭ ਦੀਆਂ ਪੂਰੀਆਂ ਕਰਨ ਵਾਲੀ ਹੈ। ਸੱਚੇ ਦਿਲੋਂ ਮਾਂ ਨੂੰ ਧਿਆਓ, ਸਭ ਕੁਝ ਮਿਲਦਾ ਇਹਦੇ ਦਰ।
ਜੋ ਪਾਇਆ।
ਬੋਲ ਸੱਚੇ ਦਰਬਾਰ ਕੀ ਜੈ।
ਕਹਿੰਦੇ ਇੱਥੇ ਜੋ ਵੀ ਮੰਗੋ ਮਿਲਦਾ ਵਾ।
ਹਾਂਜੀ।
ਜੋ ਮੰਗੋ ਇੱਥੋਂ ਮਿਲਦਾ। ਮਾਂ ਆਪ ਜਾਣੀ ਜਾਨ।